ਇੱਕ ਦਿਨ ਹੋਣੀ ਚੜ੍ਹ ਕੇ ਬੈਠ ਗਿਆ ਬਨੇਰੇ ਤੇ, ਇੱਕ ਦਿਨ ਹੋਣੀ ਚੜ੍ਹ ਕੇ ਬੈਠ ਗਿਆ ਬਨੇਰੇ ਤੇ, ਕਹਿੰਦੀ ਦੱਸ ਬੰਦਿਆ ਕਿਹੜੇ ਪਾਸੇ ਜਾਣਾ, ਕਹਿੰਦੀ ਦੱਸ ਬੰਦਿਆ ਕਿਹੜੇ ਪਾਸੇ ਜਾਣਾ। ਜਿਸ ਦੇਹੀ ਦਾ ਤੂੰ ਮਾਣ ਕਰੇਨਾ ਮੱਖਣਾ ਓਏ, ਜਿਸ ਦੇਹੀ ਦਾ ਤੂੰ ਮਾਣ ਕਰੇਨਾ ਮੱਖਣਾ ਓਏ, ਇਸ ਦੇਹੀ ਨੂੰ ਨੀ ਕਾਵਾਂ ਕੁੱਤੇ ਖਾਣਾ ਹੋ, ਇਸ ਦੇਹੀ ਨੂੰ ਨੀ ਕਾਵਾਂ ਕੁੱਤੇ ਖਾਣਾ। ਜਿਹਦੇ ਸੁੱਟੇ ਹਾਥੀ ਮੁੜੇ ਨਾ ਆਕਾਸ਼ ਚੋਂ, ਜਿਹਦੇ ਸੁੱਟੇ ਹਾਥੀ ਮੁੜੇ ਨਾ ਆਕਾਸ਼ ਚੋਂ, ਮੈਨੂੰ ਨਜ਼ਰ ਨਹੀਂ ਆਉਂਦਾ ਕਿੱਥੇ ਭੀਮ ਜਰਵਾਣਾ।
ਵਾਹ ਜੀ ਵਾਹ, ਵਾਹ ਜੀ ਵਾਹ।
ਮੈਨੂੰ ਨਜ਼ਰ ਨਹੀਂ ਆਉਂਦਾ ਕਿੱਥੇ ਭੀਮ ਜਰਵਾਣਾ। ਜਿਹੜਾ ਵਿੱਚ ਤੇਲ ਦੇ ਲਾਉਂਦਾ ਨਿਸ਼ਾਨੇ ਅੱਖੀਆਂ ਤੇ, ਜਿਹੜਾ ਵਿੱਚ ਤੇਲ ਦੇ ਲਾਉਂਦਾ ਨਿਸ਼ਾਨੇ ਅੱਖੀਆਂ ਤੇ, ਮੈਨੂੰ ਦੱਸ ਦੇ ਕਿੱਥੇ ਉਹ ਅਰਜਨ ਨਿਮਾਣਾ ਹੋ, ਮੈਨੂੰ ਦੱਸ ਦੇ ਕਿੱਥੇ ਉਹ ਅਰਜਨ ਨਿਮਾਣਾ।
ਵਾਹ ਜੀ
ਕਹਿੰਦੇ ਰਾਵਣ ਨੇ ਵੀ ਕਾਲ ਭਾਵੇ ਨਾ ਬੰਨ੍ਹਿਆ ਸੀ, ਕਹਿੰਦੇ ਰਾਵਣ ਨੇ ਵੀ ਕਾਲ ਭਾਵੇ ਨਾ ਬੰਨ੍ਹਿਆ ਸੀ, ਕੀ ਪਤਾ ਸੀ ਅੰਤ ਨੂੰ ਉਸੇ ਕਾਲ ਨੇ ਖਾਣਾ ਹੋ, ਕੀ ਪਤਾ ਸੀ ਅੰਤ ਨੂੰ ਉਸੇ ਕਾਲ ਨੇ ਖਾਣਾ। ਹੋਣੀ ਕਹਿੰਦੀ ਮੇਰੇ ਨਾਂ ਤੋਂ ਥਰ ਥਰ ਕੰਬਦੇ ਨੇ, ਹੋਣੀ ਕਹਿੰਦੀ ਮੇਰੇ ਨਾਂ ਤੋਂ ਥਰ ਥਰ ਕੰਬਦੇ ਨੇ, ਮੇਰੇ ਨਾਂ ਤੋਂ ਕੰਬੇ ਕੀ ਰਾਜਾ ਕੀ ਰਾਣਾ ਹੋ, ਮੇਰੇ ਨਾਂ ਤੋਂ ਕੰਬੇ ਕੀ ਰਾਜਾ ਕੀ ਰਾਣਾ। ਐਵੇਂ ਫੜਾਂ ਫੋਕੀਆਂ ਮਾਰਦਾ ਕਾਹਤੋਂ ਗੈਦੂਆ ਵੇ, ਐਵੇਂ ਫੜਾਂ ਫੋਕੀਆਂ ਮਾਰਦਾ ਕਾਹਤੋਂ ਗੈਦੂਆ ਵੇ, ਜਦ ਮੈਂ ਵਰਤ ਗਈ ਲੋਕਾਂ ਕਹਿਣਾ ਵਰਤਿਆ ਭਾਣਾ।
ਵਾਹ ਜੀ ਵਾਹ। ਵਾਹ ਜੀ ਵਾਹ, ਵਾਹ।
ਜਦ ਮੈਂ ਵਰਤ ਗਈ ਲੋਕਾਂ ਕਹਿਣਾ ਵਰਤਿਆ ਭਾਣਾ।